ਜੇਕਰ ਰਾਜਨੀਤੀ ਦੇ ਵਿੱਚ ਆਏ ਵੀ ਕਿਸੇ ਦੱਲੇ ਦੇ ਥੱਲੇ ਲੱਗ ਕੇ ਨਹੀਂ ਜਾਂਦੇ, ਮਤਲਬ।
ਕਿਸੇ ਪਾਰਟੀ ਨੂੰ ਚੁਣਨਾ ਹੈ ਜਾਂ ਨਹੀਂ ਚੁਣਨਾ?
ਤਿੰਨ ਚਾਰ ਪਾਰਟੀਆਂ ਨੂੰ ਨਹੀਂ ਚੁਣਦਾ, ਜਿਹੜੀਆਂ ਵੀ ਪਾਰਟੀਆਂ ਨੇ, ਮੇਰੀ ਧਿਆਨ ਨਾਲ ਗੱਲ ਸੁਣ ਲਾ। ਕਾਂਗਰਸ ਜਾਂ ਦੂਸਰੀ ਆਪਾਂ ਗੱਲ ਰਹੀ ਆਪਣੀ ਆਹ ਆਮ ਆਦਮੀ ਪਾਰਟੀ, ਅਕਾਲੀ ਦਲ, ਜਾਂ ਇਹਨਾਂ ਪਾਰਟੀ ਨੂੰ ਨਹੀਂ ਚੁਣਦਾ, ਠੀਕ ਹੈ।
ਆਮ ਆਦਮੀ। ਅਕਾਲੀ ਦਲ।
ਇਸ ਕਰਕੇ ਜੇਕਰ ਮੈਂ ਆਜ਼ਾਦ ਜਿੱਤ ਗਿਆ, ਆਜ਼ਾਦ ਮੈਂ ਚੋਣ ਲੜਿਆ, ਮੈਂ ਆਜ਼ਾਦ ਜਿੱਤ ਗਿਆ, ਆਜ਼ਾਦ ਜਿੱਤਿਆ ਹੋਇਆ ਮੈਂ ਇੱਕ ਮੰਤਰੀ ਜਿੰਨਾ ਕੰਮ ਕਰਕੇ ਦਿਖਾ ਦੂੰ, ਕਿਉਂਕਿ ਮੇਰਾ ਡੰਡਾ ਬਾਹਲਾ ਕਾਇਮ ਹੋਣਾ।
ਬਿਲਕੁਲ ਬਈ।
ਜਿਹੜਾ ਮੇਰੀ ਕੋਈ ਕੰਮ ਨਹੀਂ ਕਰੂਗਾ ਕੋਈ ਅਫਸਰ ਜਾਂ ਕੋਈ ਮੇਰੀ ਗੱਲ ਨਹੀਂ ਮੰਨੂ, ਉੱਥੇ ਧਰਨਾ, ਉੱਥੇ ਬੰਦ ਕਰ ਦੋ, ਚੱਕ ਦੋ ਕੰਮ ਨੂੰ। ਮੈਂ ਉੱਥੇ ਫਿਰ ਆਹ ਕੰਮ ਚੱਲੂਗਾ। ਜੇ ਫਰਜ਼ ਕਰ ਜਿੱਤ ਕੇ ਵਿਧਾਨ ਸਭਾ 'ਚ ਵਗ ਗਿਆ, ਉੱਥੇ ਚੱਕ ਦਿਆ ਕਰਾਂਗੇ ਕੰਮ ਨੂੰ, ਆ ਜਾਓ ਓਏ। ਉੱਥੇ ਝੋਟੇ ਵਾਂਗੂ ਐ ਕਿ ਕਬੱਡੀ ਵਾਲੇ ਪਲੇਅਰਾਂ ਵਾਂਗੂ ਮੂਹਰੇ ਘੇਰਿਆ ਕਰੂੰ ਉਹਨਾਂ ਨੂੰ, ਆ ਜਾਓ।
ਜਿਵੇਂ ਹੁਣ ਲੀਡਰਾਂ ਦੇ ਵਿੱਚ ਬਿਆਨ ਆਉਂਦੇ ਨੇ ਵੀ ਜੇ ਐਮਐਲਏ ਸਰਕਾਰ ਦਾ ਨਾ ਚੁਣਿਆ ਗਿਆ, ਉਹਨੂੰ ਫੰਡ ਨਹੀਂ ਆਉਣੇ ਜਾਂ ਹੋਰ, ਫਿਰ ਉਹ ਕੰਮ ਕਿੱਥੋਂ ਹੋਣਗੇ?
ਕਿਉਂ, ਉਹਨਾਂ ਦੇ ਪਿਓ ਵਾਲਾ? ਮੈਂ ਡੰਡੇ ਨਾਲ ਡੰਡਾ ਤਾਂਹ ਚੜ੍ਹਾ ਕੇ ਫੰਡ ਲੈ ਕੇ ਆਇਆ ਕਰੂੰ। ਜਿਹੜੇ ਹੁਣ ਆ ਇੱਥੇ ਵੀ ਗੱਲ ਕਰਦੇ ਸੀਗੇ ਨਾ ਵੀ ਲੁਧਿਆਣੇ ਦੇ ਵਿੱਚ ਵੀ ਗੱਲ ਕਰਦੇ ਸੀਗੇ।
ਤੁਸੀਂ ਬਿਆਨ ਸੁਣਿਆ ਹੋਊਗਾ।
ਇਹਦਾ ਮਤਲਬ ਤਾਂ ਹਰ ਇੱਕ ਥਾਂ ਤੇ ਗੱਲ ਕਰਦੇ ਨੇ ਵੀ ਸਾਡੀ ਸਰਕਾਰ ਆ, ਇਹਦਾ ਮਤਲਬ ਤੁਸੀਂ ਲੋਕਤੰਤਰ ਦਾ ਘਾਣ ਕਰ ਰਹੇ ਹੋ ਵੀ ਜੇਕਰ ਤੁਹਾਨੂੰ ਵੋਟਾਂ ਨਹੀਂ ਪਾਈਆਂ, ਤੁਹਾਡਾ ਐਮਐਲਏ ਨਹੀਂ ਜਿੱਤਿਆ, ਤੁਸੀਂ ਫੰਡ ਨਹੀਂ ਦਿਓਗੇ? ਉਹ ਤਾਂ ਪੈਸਾ ਲੋਕਾਂ ਦਾ, ਟੈਕਸ ਦਾ ਪੈਸਾ ਤੁਸੀਂ ਘਰੋਂ ਦੇ ਰਹੇ ਹੋ, ਤੁਸੀਂ ਜ਼ਮੀਨ ਵੇਚ ਕੇ ਦੇ ਰਹੇ ਹੋ, ਤੁਸੀਂ ਆਪਣਾ ਲੋਕਾਂ ਦਾ ਪੈਸਾ ਸਾਨੂੰ ਦੇਣਾ ਪਊ, ਡੰਡਾ ਚੜ੍ਹਾ ਕੇ ਲੈ ਕੇ ਆਇਆ ਕਰੂੰ, ਜਾਮ ਕਰ ਦਿਆ ਕਰੂੰ ਸੜਕਾਂ ਜੇ ਕੁਝ ਨਹੀਂ ਦਿਆ ਕਰਨਗੇ।